ਲੋਕ ਸਭਾ ਚੋਣਾਂ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤਾਂ ਹਰ ਇੱਕ ਪਾਰਟੀ ਜਿਹੜੀ ਆ ਆਪਣੀ ਆਪਣੀ ਜਿਹੜੀ ਆ ਚੋਣ ਤਿਆਰੀ ਦੇ ਵਿੱਚ ਜੁੜ ਚੁੱਕੀ ਆ ਔਰ ਲਗਾਤਾਰ ਕਈ ਉਮੀਦਵਾਰਾਂ ਦੇ ਨਾਮ ਵੀ ਜਿਹੜੇ ਨੇ, ਜਿਨ੍ਹਾਂ ਨੇ ਚੋਣ ਲੜਨੀ ਹੈ, ਉਹਨਾਂ ਵੱਲੋਂ ਇਸ਼ਤਿਹਾਰਬਾਜ਼ੀ ਨੂੰ ਲੈ ਕੇ ਹਰ ਇੱਕ ਚੀਜ਼ ਜਿਹੜੀ ਹੈ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਔਰ ਉੱਥੇ ਹੀ ਗੱਲ ਕਰੀਏ, ਐਨ ਐਸ ਯੂ ਆਈ ਇੱਕ ਜਿਹੜੀ ਹੈ ਆਰਗੇਨਾਈਜੇਸ਼ਨ ਹੈ ਕਾਂਗਰਸ ਦੀ ਔਰ ਉਹਨਾਂ ਦੇ ਜਿਹੜੇ ਨੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਐਨ ਐਸ ਯੂ ਆਈ ਦੇ ਰਿਤਿਕ ਅਰੋੜਾ ਸਾਡੇ ਨਾਲ ਮੌਜੂਦ, ਨਾਲ ਗੱਲਬਾਤ ਕਰ ਲੈਂਦੇ ਕਿ ਵਿਧਾਨ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੀ ਹੈ ਕਿੱਥੇ ਕਿਹੜੀਆਂ-ਕਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਕਿਸ ਤਰੀਕੇ ਦੇ ਨਾਲ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਚੋਣ ਜਿਹੜੀ ਆ ਔਰ ਯੂਥ ਦਾ ਕੀ ਸਮਰਥਨ ਜਿਹੜਾ ਰਹੇਗਾ, ਯੂਥ ਨੂੰ ਲੈ ਕੇ ਜਿਹੜੀਆਂ ਨੇ ਤਿਆਰੀਆਂ ਦੀ ਗੱਲ ਕਰ ਲਈ ਔਰ ਕੀ ਸਮਰਥਨ ਜਿਹੜਾ ਯੂਥ ਦਾ ਰਹੇਗਾ ਜਿਹੜਾ ਖਾਸ ਕਰਕੇ ਲੋਕ ਸਭਾ ਚੋਣਾਂ ਨੂੰ ਲੈ ਕੇ।
ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਲੋਕ ਸਭਾ ਚੋਣਾਂ ਆ ਰਹੀਆਂ, ਇਹਦੇ ਵਿੱਚ ਮੈਂ ਗੱਲ ਕਰਾਂ ਕਿ ਐਨ ਐਸ ਯੂ ਇੱਕ ਸਟੂਡੈਂਟ ਦੀ ਔਰਗਨਾਈਜੇਸ਼ਨ ਹੈ ਯੂਥ ਦੇ ਨਾਲ, ਕਿ ਜਿਹੜੀਆਂ ਯੂਥ ਨੂੰ ਪ੍ਰੋਬਲਮਸ ਆਉਂਦੀਆਂ, ਚਾਹੇ ਉਹ ਕਾਲਜਿਸ ਦੇ ਵਿੱਚ, ਚਾਹੇ ਯੂਨੀਵਰਸਿਟੀਜ਼ ਦੇ ਵਿੱਚ, ਚਾਹੇ ਕੋਈ ਵੀ ਅੱਜ ਬੇਰੁਜ਼ਗਾਰੀ ਦਾ ਮੁੱਦਾ ਕੋਈ ਵੀ ਹੈ। ਸੋ ਇਹਦੇ ਮਦਦ ਐਨ ਐਸ ਯੂ ਇੱਕ ਨੈਸ਼ਨਲ ਸਟੂਡੈਂਟ ਔਰਗਨਾਈਜੇਸ਼ਨ ਹੈ ਕਾਂਗਰਸ ਪਾਰਟੀ ਦੀ, ਜੋ ਕਿ ਹਮੇਸ਼ਾ ਹੀ ਯੂਥ ਦੇ ਹੱਕਾਂ ਦੇ ਵਿੱਚ ਹਮੇਸ਼ਾ ਹੀ ਖੜ੍ਹੀ ਰਹੀ ਹੈ। ਸੋ ਮੈਂ ਦੱਸਣਾ ਚਾਹੂੰਗਾ ਕਿ ਜਿਵੇਂ ਲੋਕ ਸਭਾ ਦੀ ਇਲੈਕਸ਼ਨ ਆ ਰਹੀ ਹੈ, ਇਹਦੇ ਵਿੱਚ ਸਾਡੇ ਪੀ ਸੀ ਸੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਅਤੇ ਸਾਡੇ ਐਲ ਓ ਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜਿੱਥੇ ਜਿੱਥੇ ਸਾਡੀ ਡਿਊਟੀ ਲਾਉਣਗੇ, ਅਸੀਂ ਉਹ ਤਨਦੇਹੀ ਨਾਲ ਨਿਭਾਵਾਂਗੇ। ਅਤੇ ਸਾਨੂੰ ਉਮੀਦ ਹੈ ਇਸ ਵਾਰੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਬਹੁਤ ਹੀ ਵਧੀਆ ਸੀਟਾਂ ਲੈ ਕੇ ਰਾਹੁਲ ਗਾਂਧੀ ਦੇ ਝੋਲੀ 'ਚ ਪਾਏਗੀ।
ਜੇ ਗੱਲ ਕੀਤੀ ਜਾਵੇ ਤਾਂ ਯੂਥ ਨੂੰ ਲੈ ਕੇ ਕਿ ਤੁਹਾਡੇ ਵੱਲੋਂ ਕਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ, ਕੋਈ ਯੂਥ ਨੂੰ ਲੈ ਕੇ ਕੋਈ ਮੀਟਿੰਗਾਂ ਦੀ ਦੌਰ ਕਰ ਲਈਏ ਜਾਂ ਕੋਈ ਹੋਰ ਸਿਸਟਮ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੋਵੇ?
ਸਰ, ਅਸੀਂ ਜੀ ਹਰ ਇੱਕ ਜ਼ਿਲ੍ਹੇ ਦੇ ਵਿੱਚ ਕੰਪੇਨ ਚਲਾਈ ਹੈ। ਅਸੀਂ ਕਰਕੇ ਯੂਥ ਦੀਆਂ ਮੰਗਾਂ ਸੁਣ ਰਹੇ ਹਾਂ ਵੀ ਉਹਨਾਂ ਦੀਆਂ ਮੰਗਾਂ ਕੀ ਨੇ। ਹਰ ਇੱਕ ਜ਼ਿਲ੍ਹੇ ਦੇ ਵਿੱਚ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਕਿ ਯੂਥ ਦੀਆਂ ਪ੍ਰੋਬਲਮਸ ਸੁਣੀਆਂ ਜਾਣ, ਕਿ ਉਹਨਾਂ ਦੀਆਂ ਦਿੱਕਤਾਂ ਕੀ ਆ ਰਹੀਆਂ ਨੇ, ਤਾਂ ਕਿ ਅਸੀਂ ਹਾਈ ਕਮਾਂਡ ਤੱਕ ਪਹੁੰਚਾ ਸਕੀਏ ਕਿ ਜਿਹੜਾ ਮੈਨੀਫੈਸਟੋ ਬਣਨਾ, ਉਸ ਮੈਨੀਫੈਸਟੋ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਮੰਗਾਂ ਉਹ ਅਸੀਂ ਪਾ ਕੇ ਅਤੇ ਜੇ ਸਰਕਾਰ ਬਣ ਗਈ, ਮਹਾਰਾਜ ਕਿਰਪਾ ਕਰੇ, ਤੇ ਫਿਰ ਆਪਾਂ ਹੱਲ ਕਰੀਏ।
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਕਾਂਗਰਸ ਜਿਹੜੀ ਹੈ ਕਿਤੇ ਨਾ ਕਿਤੇ ਦੋ ਫੜ ਹੁੰਦੀ ਵੀ ਦਿਖਾਈ ਦਿੱਤੀ ਜਾ ਰਹੀ ਹੈ। ਨਵਜੋਤ ਸਿੱਧੂ ਦੀ ਗੱਲ ਕਰ ਲਈਏ ਜਾਂ ਜੀਰਾ ਸਾਹਿਬ ਦੀ ਗੱਲ ਕਰ ਲਈਏ, ਹੋਰ ਜਿਹੜੇ ਧਿਰ ਨੇ ਵੱਖਰੀਆਂ ਸਟੇਜਾਂ ਲਗਾ ਰਹੇ ਨੇ, ਉਸ ਨੂੰ ਕਿਸ ਤਰੀਕੇ ਨਾਲ ਦੇ ਦੇ ਕਿ ਇਕੱਠੇ ਹੋਣਗੇ ਔਰ ਕੀ ਇਲੈਕਸ਼ਨ ਦੇ ਵਿੱਚ ਵੀ ਕੁਝ ਹੋਵੇਗਾ, ਉਸ ਤਰੀਕ ਨੂੰ ਲੈ ਕੇ ਕੋਈ ਅਸਰ ਵੀ ਪੈ ਸਕਦਾ?
ਨਹੀਂ, ਵੇਖੋ ਜੀ, ਚਲੋ ਉਹ ਆਪਣਾ ਕਰ ਰਹੇ ਆ, ਠੀਕ ਹੈ। ਅਸੀਂ ਇੱਕ ਕਾਂਗਰਸ ਪਾਰਟੀ 'ਚ ਹਰ ਕੋਈ ਕਲੇਸ਼ ਚੱਲਦੇ ਰਹਿੰਦਾ, ਸੋ ਆਪਾਂ ਇਹ ਕਹੀਏ ਵੀ ਨਵਜੋਤ ਸਿੰਘ ਸਿੱਧੂ ਜਾਂ ਕਰ ਰਹੇ ਜਾਂ ਜੀਰਾ ਸਾਹਿਬ ਕਰ ਰਹੇ ਆ, ਐਸੀ ਗੱਲ ਕੋਈ ਨਹੀਂ। ਜੋ ਹਾਈ ਕਮਾਂਡ ਦੇ ਵੱਲੋਂ ਹਰ ਇੱਕ ਦੀ ਡਿਊਟੀ ਲੱਗੇਗੀ ਉਹ ਕੀਤੀ ਜਾਏਗੀ। ਜਿਹੜਾ ਨਹੀਂ ਕਰੂਗਾ ਉਹ ਪ੍ਰਧਾਨ ਜੀ ਜਿਹੜਾ ਆਪਣੇ ਰਾਜਾ ਜੀ ਨੇ ਜਾਂ ਹਾਈ ਕਮਾਂਡ ਉਹ ਆਪਣੇ ਆਪ ਵੇਖੇਗੀ ਵੀ ਜਿਹੜਾ ਪਾਰਟੀ ਦੇ ਵਿਰੁੱਧ ਜਾਏਗਾ ਉਹ 'ਤੇ ਐਕਸ਼ਨ ਲਿੱਤਾ ਜਾਏਗਾ ਜੀ।
ਬਿਲਕੁਲ, ਜੇ ਹੋਰ ਗੱਲ ਕੀਤੀ ਜਾਵੇ ਤਾਂ ਸਮੀਕਰਨ ਨੂੰ ਲੈ ਕੇ ਜਿਹੜੇ ਨੇ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਅਕਾਲੀ ਦਲ ਵੱਲੋਂ ਵੀ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਸੀ, ਉਸ ਨੂੰ ਕਿਸ ਤਰੀਕੇ ਨਾਲ ਦੇਖਦਾ ਹੈ ਕਿ ਕਿਤੇ ਨਾ ਕਿਤੇ ਯੂਥ ਦਾ ਸਮਰਥਨ ਵੀ ਉਹਨਾਂ ਨੂੰ ਮਿਲ ਰਿਹਾ ਸੀ?
ਪੰਜਾਬ ਬਚਾਓ ਯਾਤਰਾ ਤੇ ਵੇਖੋ ਇਹਨਾਂ ਨੇ ਕੀਤੀ ਹੈ, ਪਹਿਲਾਂ ਪੰਜਾਬ ਆਪ ਹੀ ਵਿਗਾੜਿਆ, ਦਸ ਸਾਲ ਮੁੰਡਿਆਂ ਨੂੰ, ਯੂਥ ਨੂੰ ਨਸ਼ੇ 'ਤੇ ਲਾ ਕੇ ਬੇਰੁਜ਼ਗਾਰ ਕਰਕੇ, ਠੀਕ ਆ, ਹੁਣ ਪੰਜਾਬ ਬਾਊ ਦਾ ਇੱਕ ਡਰਾਮਾ ਰਚਿਆ ਗਿਆ। ਸੋ ਇਸ ਕਰਕੇ ਇਹ ਡਰਾਮੇ ਕਾਰਨ ਕੁਝ ਨਹੀਂ ਹੋਣਾ। ਪੰਜਾਬ ਬਚਾਓ ਲੋਕਾਂ ਨੂੰ ਪਤਾ ਹੈ ਵੀ ਕੀ ਬਚਾ ਰਹੇ ਨੇ ਅਤੇ ਕੀ ਲੋਕਾਂ ਨੂੰ ਯੂਥ ਦਾ ਵਿਗਾੜਿਆ। ਸੋ ਇੱਕ ਡਰਾਮਾ ਰਚਿਆ ਗਿਆ, ਇਹ ਕੁਝ ਨਹੀਂ ਹੈ। ਤੁਸੀਂ ਦੇਖ ਹੀ ਰਹੇ ਹੋ ਕਿੰਨਾ ਕੁ ਇਕੱਠ ਹੋ ਰਿਹਾ, ਕਿੰਨਾ ਕੁ ਨਹੀਂ। ਬਸ ਓਨੀ ਹੈ ਕਿ ਪਿੱਛੇ ਗੱਡੀਆਂ ਹੁੰਦੀਆਂ, ਉਹ ਹੁੰਦੀਆਂ ਹਾਈਵੇ ਵਾਲੀਆਂ ਅਤੇ ਆਪਣੀ ਸਮਰਥਕ ਬਣਾ ਲੈਂਦੇ ਆ ਜੀ ਅਸੀਂ ਨਾਲ ਲੈ ਕੇ ਚੱਲ ਰਹੇ ਹਾਂ। ਸੋ ਐਡਾ ਉੱਡਾ ਇਕੱਠ ਕੋਈ ਨਹੀਂ, ਲੋਕੀ ਸਭ ਜਾਣਦੇ ਆ, ਲੋਕਾਂ ਨੂੰ ਸਭ ਪਤਾ ਹੈ ਵੀ ਕੋ ਕਿਹਦੇ ਨਾਲ ਕਿੰਨੇ ਕੁ ਲੋਕ ਨੇ ਅਤੇ ਕਿੰਨੇ ਨਹੀਂ ਹੈਗੇ।
ਕਾਂਗਰਸ ਵੱਲੋਂ ਲੱਗਦਾ ਕਿ ਇਸ ਵਾਰ ਯੂਥ ਨੂੰ ਥੋੜਾ ਅੱਗੇ ਕੀਤਾ ਜਾਏਗਾ ਕਿ ਐਮਪੀ ਚੋਣਾਂ ਦੇ ਵਿੱਚ ਜਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਕਿ ਯੂਥ ਚਿਹਰੇ ਕੁਝ ਅੱਗੇ ਆਉਣਗੇ?
ਸਰ ਦੇਖੋ ਜੀ, ਰਾਹੁਲ ਗਾਂਧੀ ਜੀ ਦਾ ਮੋਟਿਵ ਹੀ ਇੱਕ ਹੈ ਵੀ ਯੂਥ ਨੂੰ ਅੱਗੇ ਕਰਨਾ, ਕਿਉਂਕਿ ਆਉਣ ਵਾਲੇ ਟਾਈਮ 'ਚ ਇੱਕ ਯੂਥ ਹੀ ਹੈ ਜਿਹੜਾ ਦੇਸ਼ ਦਾ ਭਵਿੱਖ ਸੁਧਾਰ ਸਕਦਾ। ਸੋ ਇਸੇ ਕਰਕੇ ਬਿਲਕੁਲ ਹਮੇਸ਼ਾ ਹੀ ਯੂਥ ਅੱਗੇ ਰਿਹਾ ਅਤੇ ਰਹੇਗਾ। ਜੇ ਯੂਥ ਨੂੰ ਅੱਗੇ ਲਿਆਂਦਾ ਤਾਂ ਹੀ ਸਾਡੇ ਪੀ ਸੀ ਸੀ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਸਭ ਤੋਂ ਛੋਟੀ ਉਮਰ 'ਚ ਪੀ ਸੀ ਸੀ ਦੇ ਪ੍ਰਧਾਨ ਬਣ ਗਏ। ਸੋ ਉਹਨਾਂ ਦਾ ਮੋਟਿਵ ਹੀ ਇਹ ਹੈ ਵੀ ਯੂਥ ਨੂੰ ਅੱਗੇ ਲਿਆਓ ਅਤੇ ਆਪਣਾ ਦੇਸ਼ ਬਚਾਈਏ।
ਬਿਲਕੁਲ, ਇਹ ਸਨ ਰਿਤਿਕ ਅਰੋੜਾ ਔਰ ਇਹਨਾਂ ਵੱਲੋਂ ਕਿਹਾ ਗਿਆ ਕਿ ਲਗਾਤਾਰ ਯੂਥ ਵੀ ਜਿਹੜਾ ਕਿਤੇ ਨਾ ਕਿਤੇ ਹੁਣ ਅੱਗੇ ਆਉਣਾ ਸ਼ੁਰੂ ਹੋਵੇਗਾ ਔਰ ਕਿਉਂਕਿ ਕਿਤੇ ਯੂਥ ਜਿਹੜਾ ਜਿਵੇਂ ਜਿਵੇਂ ਕਾਲਜਾਂ ਵਿੱਚ ਵਿਚਰਦੇ ਨੇ ਜਾਂ ਲੋਕਾਂ ਨਾਲ ਵਿਚਰਦੇ ਨੇ, ਤਾਂ ਯੂਥ ਜਿਹੜਾ ਹੈ ਅਗਾਂਹ ਆਉਣਾ ਹੁਣ ਜਿਹੜਾ ਸ਼ੁਰੂ ਹੋ ਚੁੱਕਾ। ਔਰ ਲੋਕ ਸਭਾ ਚੋਣਾਂ ਦੇ ਵਿੱਚ ਜਿੱਥੇ ਕੌਂਗ ਐਨ ਐਸ ਯੂ ਆਈ ਔਰ ਕਾਂਗਰਸ ਦਾ ਇੱਕ ਜਿਹੜਾ ਤੜਾ ਰਿਲੇਸ਼ਨ ਹੈ, ਉਸ ਨੂੰ ਲੈ ਕੇ ਜਿਹੜੀਆਂ ਵੱਡੀਆਂ ਤਿਆਰੀਆਂ ਇਹਨਾਂ ਵੱਲੋਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ।